ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੀਤ ਨੇ ਵਿੱਕੀ ਤੇ ਉਸਦੀ ਮੰਮੀ ਦੀਆਂ ਗੱਲਾਂ ਤੋਂ ਤੰਗ ਆ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੂੰ ਬਚਾ ਲਿਆ ਗਿਆ। ਹੁਣ ਜਦੋਂ ਉਹ ਘਰ ਆਉਂਦੀ ਹੈ ਤਾਂ ਵਿੱਕੀ ਨੂੰ ਸਮਝਾਉਂਦੀ ਹੈ ਕਿ ਅਸੀਂ ਇੱਦਾਂ ਜ਼ਿੰਦਗੀ ਕਿੱਦਾਂ ਜੀਵਾਂਗੇ? ਜੇਕਰ ਤੂੰ ਨਾ ਸੁਧਰਿਆ ਤਾਂ ਮੈਂ ਇਸ ਘਰ ਵਿੱਚ ਰਹਿ ਕੇ ਕੀ ਕਰਨਾ ਹੈ? ਮੇਰੇ ਕੋਲ ਮਰਨ ਤੋਂ ਬਿਨਾਂ ਕੋਈ ਹੋਰ ਦੂਸਰਾ ਰਸਤਾ ਨਹੀਂ ਹੈ। ਉਹ ਵਿੱਕੀ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਈ ਵਾਰ ਜਿਹੜੀ ਗੱਲ ਅਸੀਂ ਗੁੱਸੇ ਨਾਲ ਕਿਸੇ ਨੂੰ ਨਹੀਂ ਸਮਝਾ ਸਕਦੇ, ਉਹ ਅਸੀਂ ਪਿਆਰ ਨਾਲ ਸਮਝਾ ਸਕਦੇ ਹਾਂ। ਪ੍ਰੀਤ ਨੇ ਵੀ ਇੱਕ ਕੋਸ਼ਿਸ਼ ਕੀਤੀ ਵਿੱਕੀ ਨੂੰ ਸਮਝਾਉਣ ਦੀ ਤੇ ਉਸਨੇ ਉਸਨੂੰ ਕਿਹਾ ਕਿ ਤੂੰ ਵੀ ਕੰਮ ਕਰ ਤੇ ਮੈਂ ਵੀ ਕੰਮ ਕਰਾਂਗੀ, ਅਸੀਂ ਦੋਨੋਂ ਮਿਲ ਕੇ ਕੰਮ ਕਰਾਂਗੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਾਂਗੇ। ਸਾਨੂੰ ਕਿਸੇ ਦੇ ਹੱਥਾਂ ਵੱਲ ਦੇਖਣ ਦੀ ਲੋੜ ਨਹੀਂ ਪਊਗੀ। ਮੈਂ ਚਾਹੇ ਆਪਣੇ ਆਲੀਸ਼ਾਨ ਘਰ ਨੂੰ ਅਤੇ ਆਪਣੇ ਭਰਾ ਭਰਜਾਈ ਤੇ ਮਾਂ ਬਾਪ ਨੂੰ ਛੱਡ ਕੇ ਤੇਰੇ ਨਾਲ ਆ ਕੇ ਇਸ ਛੋਟੇ ਜਿਹੇ ਘਰ ਵਿੱਚ ਰਹਿ ਰਹੀ ਹਾਂ, ਪਰ ਮੈਨੂੰ ਕੋਈ ਦੁੱਖ ਨਹੀਂ। ਪਰ ਜੇਕਰ ਤੂੰ ਮੇਰੇ ਨਾਲ ਐਵੇਂ ਕਰੇਂਗਾ ਤਾਂ ਮੈਂ ਦੱਸ ਕਿੱਧਰ ਨੂੰ ਜਾਵਾਂਗੀ? ਵਿੱਕੀ ਉਸ ਦੀਆਂ ਗੱਲਾਂ ਬਹੁਤ ਧਿਆਨ ਨਾਲ ਸੁਣਦਾ ਹੈ ਤੇ ਕਹਿੰਦਾ ਹੈ ਕਿ ਹਾਂ, ਮੈਂ ਅੱਗੇ ਤੋਂ ਇੱਦਾਂ ਨਹੀਂ ਕਰਾਂਗਾ ਤੇ ਮੈਂ ਕੰਮ ਵੀ ਲੱਭਾਂਗਾ ਤੇ ਕੰਮ ਵੀ ਕਰਾਂਗਾ ਤਾਂ ਤੇਰੇ ਸਾਰੇ ਸ਼ੌਕ ਪੂਰੇ ਕਰਾਂਗਾ। ਪ੍ਰੀਤ ਨੂੰ ਹਜੇ ਤਾਂ ਵਿੱਕੀ ਦੀਆਂ ਇਹਨਾਂ ਗੱਲਾਂ 'ਤੇ ਕੋਈ ਵਿਸ਼ਵਾਸ ਨਹੀਂ ਹੈ, ਪਰ ਉਹ ਆਪ ਕੋਸ਼ਿਸ਼ ਕਰਦੀ ਹੈ ਨੌਕਰੀ ਲੱਭਣ ਦੀ। ਉਹ ਇਸ ਕਰਕੇ ਹਰ ਥਾਂ 'ਤੇ ਜਾ ਕੇ ਪਤਾ ਕਰਦੀ ਹੈ ਕੋਈ ਕੰਮ ਕਰਨ ਦਾ ਕਿ ਹਾਂ, ਮੈਂ ਵੀ ਵਿੱਕੀ ਦੇ ਨਾਲ ਮਦਦ ਕਰੂੰਗੀ, ਪਰ ਉਸਨੂੰ ਕੋਈ ਵੀ ਆਪਣੇ ਕੋਲ ਨੌਕਰੀ 'ਤੇ ਨਹੀਂ ਲਗਵਾਉਂਦਾ, ਰੱਖਦਾ, ਕਿਉਂਕਿ ਸਭ ਨੂੰ ਪਤਾ ਹੈ ਕਿ ਇਹ ਕੁੜੀ ਭੱਜ ਕੇ ਆਈ ਹੈ। ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਇੱਕ ਵਾਰੀ ਤੁਹਾਡੇ ਇੱਜ਼ਤ 'ਤੇ ਦਾਗ ਲੱਗ ਜਾਂਦਾ ਹੈ, ਉਹ ਕਦੀ ਵੀ ਨਹੀਂ ਧੋਇਆ ਜਾ ਸਕਦਾ। ਇਸੇ ਤਰੀਕੇ ਨਾਲ ਪ੍ਰੀਤ ਨੇ ਜਿਹੜਾ ਕਦਮ ਚੱਕਿਆ ਹੈ, ਉਸ ਨਾਲ ਸਾਰੇ ਪਿੰਡਾਂ ਵਿੱਚ ਚਰਚਾ ਹੋ ਰੱਖੀ ਹੈ ਤੇ ਉਸ ਨੂੰ ਕੋਈ ਵੀ ਆਪਣੇ ਕੋਲ ਕੰਮ 'ਤੇ ਰੱਖ ਕੇ ਰਾਜੀ ਨਹੀਂ, ਜਿਸ ਕਰਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਹੈ। ਉਸ ਨੇ ਸੰਦੀਪ ਨੂੰ ਵੀ ਕਿਹਾ ਹੈ ਕਿ ਮੈਨੂੰ ਕਿਤੇ ਨਾ ਕਿਤੇ ਨੌਕਰੀ 'ਤੇ ਲਗਵਾ ਦਿਓ ਤਾਂ ਜੋ ਕਿ ਮੈਂ ਥੋੜ੍ਹੇ ਬਹੁਤ ਪੈਸੇ ਇਕੱਠੇ ਕਰ ਸਕਾਂ। ਤੇ ਦੂਜੇ ਪਾਸੇ ਮੰਮੀ ਨੇ ਸਾਰੀ ਸੱਚਾਈ ਜੀਤਾ ਨੂੰ ਦੱਸ ਦਿੱਤੀ ਕਿ ਮੈਂ ਪ੍ਰੀਤ ਨੂੰ ਮਿਲਣ ਗਈ ਸੀ। ਇਹ ਸੁਣ ਕੇ ਜੀਤਾ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਉਸਨੇ ਕਿਹਾ ਕਿ ਤੁਸੀਂ ਸਾਡੇ ਨਾਲ ਇੰਨਾ ਵੱਡਾ ਧੋਖਾ ਕੀਤਾ, ਤੁਸੀਂ ਆਪਣੇ ਪੁੱਤ ਨਾਲ ਇੰਨਾ ਵੱਡਾ ਧੋਖਾ ਕੀਤਾ, ਜਦ ਅਸੀਂ ਉਸ ਕੁੜੀ ਨੂੰ ਇਸ ਘਰ ਵਿੱਚੋਂ ਬਰਿਆ ਸਾਬਿਤ ਕਰ ਦਿੱਤਾ ਹੈ, ਉਹ ਸਾਡੇ 'ਤੇ ਕਲੰਕ ਲਾ ਕੇ ਇਸ ਘਰ 'ਚੋਂ ਚਲੀ ਗਈ ਹੈ, ਫਿਰ ਤੁਸੀਂ ਸਾਨੂੰ ਬਿਨਾਂ ਪੁੱਛੇ ਕਿਉਂ ਗਏ? ਇਹ ਸਾਰੀਆਂ ਗੱਲਾਂ ਦਾ ਜਵਾਬ ਮੰਮੀ ਕੋਲ ਨਹੀਂ ਸੀ। ਜੀਤਾ ਨੇ ਹੁਣ ਮੰਮੀ ਨੂੰ ਇੱਕ ਗੱਲ ਕਹਿ ਤੀ ਹੈ ਕਿ ਤੁਸੀਂ ਸਾਰੀ ਸੱਚਾਈ ਸੋਨੂੰ ਨੂੰ ਆਪਣੇ ਮੂੰਹੋਂ ਦੱਸੋਗੇ ਤੇ ਸੋਨੂੰ ਹੀ ਫੈਸਲਾ ਕਰੇਗਾ ਕਿ ਅੱਗੇ ਕੀ ਕਰਨਾ ਹੈ। ਸਾਡੇ ਚੈਨਲ ਨਾਲ ਬਣੇ ਰਹੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ।